ਚੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਵੇਂ ਇਹ ਆਪਣੇ ਬਾਜੂ, ਆਪਾਂ ਬਾਜੂ ਸਟਿਚ ਕਰ ਦਿੰਦੇ ਹਾਂ, ਜਦੋਂ ਸਿਲਾਈ ਲਾਉਂਦੇ ਹਾਂ, ਇਹ ਆਪਣਾ ਫਾਲਤੂ ਕੱਪੜਾ ਜਿਹੜਾ ਹੁੰਦਾ ਜੀ, ਆਪਾਂ ਇਸ ਦਾ ਸੋਲਿਊਸ਼ਨ ਦੱਸਾਂਗੇ ਤੁਹਾਨੂੰ, ਕਿਉਂਕਿ ਜੇ ਆਪਾਂ ਇਹਨੂੰ ਐਂ ਹੀ ਛੱਡ ਦਿੰਦੇ ਹਾਂ ਤਾਂ ਇਹ ਬਾਹਰ ਨਿਕਲ ਆਉਂਦਾ ਕਈ ਵਾਰੀ ਇਸ ਤਰ੍ਹਾਂ, ਅਤੇ ਹੇਠਾਂ ਨੂੰ ਦਿਸ ਦਿਸੀ ਜਾਂਦਾ ਇਹ ਜੀ। ਅਤੇ ਆਪਾਂ ਇਸ ਦਾ ਤੁਹਾਨੂੰ ਸਿਲਾਈ ਨਾਲ ਦੱਸਦੇ ਹਾਂ, ਕਈ ਤਰਪਾਈ ਨਾਲ ਵੀ ਕਰ ਸਕਦੇ ਹਾਂ, ਪਰ ਆਪਾਂ ਸਿਲਾਈ ਲਾ ਕੇ ਦੱਸਦੇ ਹਾਂ। ਜਿਵੇਂ ਇਹ ਇਹ ਇੱਥੇ ਮੈਂ ਨਿਸ਼ਾਨੀ ਲਾਈ ਹੋਈ ਹੈ ਇਸ 'ਤੇ, ਅਤੇ ਇਸ ਨਿਸ਼ਾਨੀ 'ਤੇ ਇਹ ਕੱਪੜਾ ਇੱਧਰ ਧਰਨਾ ਜੀ, ਅਤੇ ਇਹ ਇੱਧਰਲਾ ਫਿਰ ਇਹਦੇ ਹੀ ਉੱਪਰ ਧਰਨਾ ਜੀ ਆਪਾਂ ਨੇ, ਠੀਕ ਹੈ ਜੀ। ਅਤੇ ਜਿਹੜਾ ਆਪਣਾ ਇਹ ਬੈਕ ਸਾਈਡ ਆ, ਅਤੇ ਜਿਹੜੀ ਵੀ ਜਿਵੇਂ ਇਹ ਬੈਕ ਸਾਈਡ ਆਪਾਂ ਨੇ ਇਹ ਪਰਾਂ ਕਰ ਲੈਣਾ ਹੈ ਕੱਪੜਾ, ਠੀਕ ਹੈ ਜੀ। ਦੋਨੇ ਕੱਪੜੇ ਕਰ ਲਏ ਪਰਾਂ, ਅਤੇ ਪਹਿਲਾਂ ਇਹ ਜਿਵੇਂ ਤੁਹਾਨੂੰ ਮੈਂ ਦਿਖਾਈ ਹੈ, ਇਸ ਤਰ੍ਹਾਂ ਤਰੀਕੇ ਨਾਲ ਮੋੜ ਲੈਣੀ ਹੈ ਅਤੇ ਫਿਰ ਇਸ ਤਰੀਕੇ ਨਾਲ ਮੋੜ ਲੈਣੀ ਹੈ। ਹੁਣ ਜਿਹੜੀ ਸਿਲਾਈ ਲਾਣੀ ਆ ਆਪਾਂ ਨੇ, ਇਹ ਇਹ ਤਾਂ ਸਿਲਾਈ ਆ ਆਪਣੀ, ਇਸ 'ਤੇ ਫਰਕ ਨਾਲ ਲਾਣੀ ਆ, ਸਿਲਾਈ 'ਤੇ ਨਹੀਂ ਸਿਲਾਈ ਲੱਗਣੀ ਚਾਹੀਦੀ ਜੀ। ਅਤੇ ਹੁਣ ਦੇਖਿਓ ਉਹਨੂੰ, ਤੁਹਾਨੂੰ ਮੈਂ ਲਾ ਕੇ ਦਿਖਾਉਂਦੀ ਹਾਂ। ਅਤੇ ਇਹ ਬਹੁਤ ਵਧੀਆ ਰਹਿੰਦਾ ਤਰੀਕਾ ਜੀ, ਇਸ ਤਰੀਕੇ ਨਾਲ ਤੁਸੀਂ ਕਰਕੇ ਦੇਖਿਓ, ਨਾਲੇ ਤਾਂ ਆਪਣਾ ਬੂਸ਼ ਜਿਹਾ ਬਾਹਰ ਨਹੀਂ ਨਿਕਲਦਾ ਹੈਗਾ ਅਤੇ ਨਾਲੇ ਸਾਫੀ ਆ ਜਾਂਦੀ ਹੈ ਜੀ। ਅਤੇ ਕਈ ਵਾਰੀ ਲੜਨੇ ਵਾਲਾ ਕੱਪੜਾ ਹੁੰਦਾ, ਉਹ ਤੰਗ ਕਰੀ ਜਾਂਦਾ ਆਪਾਂ ਨੂੰ, ਅਤੇ ਉਹ ਲੜਦਾ ਨਹੀਂ ਹੈਗਾ ਕਿਉਂਕਿ ਇਹ ਗੁੰਮ ਹੋ ਜਾਂਦਾ ਜੀ। ਅਤੇ ਆਹ ਦੇਖੋ, ਅਤੇ ਇੱਧਰ ਅਤੇ ਇੱਧਰ ਵੀ ਨਹੀਂ, ਇਹ ਕੀ ਵਿਚਾਲੇ ਵਿਚਾਲੇ ਸਿਲਾਈ ਲੱਗੀ ਹੋਈ ਆ ਆਪਣੀ। ਇਹ ਸਿਲਾਈ ਆਪਣੀ ਦੇਖੋ ਇੱਥੇ ਆਈ ਆ, ਇਹ ਦੂਜੀ ਸਿਲਾਈ ਉਰੇ ਆ, ਇਹ ਇੱਥੇ ਆ ਜੀ। ਅਤੇ ਦੇਖੋ ਹੁਣ ਇਹ ਕੀ ਬੰਦ ਹੋ ਗਿਆ, ਜਿਵੇਂ ਮਰਜ਼ੀ ਆਪਾਂ ਇਹ ਹੀ ਆਪਣਾ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਹੋ ਗਿਆ, ਅਤੇ ਇਹ ਕੱਪੜਾ ਬੰਦ ਹੋ ਗਿਆ ਆਪਣਾ, ਜਿਹੜੇ ਬੂਰ ਹੁੰਦਾ, ਬੂਸ਼ ਹੁੰਦਾ ਨਿਕਲਦਾ ਬਾਹਰ, ਅਤੇ ਇਹ ਬਿਲਕੁਲ ਸਾਫੀ ਨਾਲ ਹੋ ਗਿਆ ਜੀ। ਜਦੋਂ ਆਪਾਂ ਬਾਜੂ ਪਾਵਾਂਗੇ ਇਹ ਇਸ ਇਸ ਲੋਟ ਰਹੇਗਾ ਜੀ ਇਹ। ਅਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।